ਰਿਕੁਐਸਟ ਕੀਤੀ ਪੰਜਾਬ ਗਵਰਨਮੈਂਟ ਨੂੰ ਕਿ ਯੂਨੀਵਰਸਿਟੀ ਪੁਰਾਣੀ ਹੋ ਗਈ ਹੈ ਤੇ ਬਹੁਤ ਲੋੜ ਹੈ ਕਿ ਜਿਹੜਾ ਮੁੱਢਲਾ ਢਾਂਚਾ ਇੱਥੋਂ ਦਾ ਤੇ ਜਿਹੜੀ ਸਾਡੀ Infrastructure ਹੈ, ਉਹਨੂੰ ਸਟਰੈਂਥਨ ਕਰੀਏ। ਇੱਕ ਇਹ ਸਪੈਸ਼ਲ ਕੈਪੀਟਲ ਗ੍ਰਾਂਟ 40 ਕਰੋੜ ਦੀ ਦਿੱਤੀ ਹੈ। ਇਹ ਫਲੈਕਸੀਬਲ ਗ੍ਰਾਂਟ ਹੈ, ਜਿਹਦੇ 'ਚ ਅਸੀਂ ਜਿਹੜੀ ਸਾਡੀ Infrastructure ਹੈ, ਉਹਨੂੰ ਰੀਵੈਂਪ ਕਰਨਾ, ਉਹਨੂੰ ਸਟਰੈਂਥਨ ਕਰਨਾ ਤੇ ਜਿਹਦੇ ਵਿੱਚ ਅਸੀਂ ਰਿਸਰਚ ਦੀਆਂ ਲੈਬੋਰਟਰੀ ਜਿਹੜੀਆਂ ਨੇ, ਉਹਨਾਂ ਦੀ ਅਪਗ੍ਰੇਡੇਸ਼ਨ ਕਰਨੀ ਹੈ। ਸਾਡੇ ਹੋਸਟਲਸ ਨੇ, ਉਹ 50 ਸਾਲ ਤੋਂ ਵੀ ਵੱਧ ਪੁਰਾਣੇ ਹੋ ਗਏ ਨੇ, ਉਹਨਾਂ ਨੂੰ ਅਸੀਂ ਅਪਗ੍ਰੇਡ ਕਰਨਾ ਤੇ ਨਾਲ ਨਾਲ ਸਾਡੀਆਂ ਜਿਹੜੀਆਂ ਸੜਕਾਂ ਨੇ ਇੱਥੇ, ਇਹਨਾਂ 'ਤੇ ਵੀ ਟ੍ਰੈਫਿਕ ਇੰਨਾ ਵੱਧ ਗਿਆ ਤੇ ਤੰਗ ਪੈਂਦੀਆਂ ਨੇ ਤੇ ਉਹਨਾਂ ਦੀ ਵੀ ਵਾਈਡਨਿੰਗ ਕਰਨੀ ਹੈ। ਦੂਜੀਆਂ ਸਟੇਟਸ ਤੋਂ ਵੀ ਆ ਰਹੇ ਨੇ, ਦੂਜੇ ਕੰਟਰੀਆਂ ਤੋਂ ਵੀ ਆਉਂਦੇ ਆ। ਅਸੀਂ ਜਿਹੜੇ ਸਾਡੇ ਕਲਾਸਰੂਮ ਨੇ, ਉਹਨਾਂ ਨੂੰ ਅਸੀਂ ਚੰਗੇ ਨਵੇਂ ਕਲਾਸਰੂਮ ਜਿਹੜੇ ਨੇ, ਜਿਹਦੇ 'ਚ ਵੀਡੀਓ ਕਾਨਫਰੰਸਿੰਗ ਦੀ ਵੀ ਫੈਸਿਲਿਟੀ ਹੋਵੇ, ਅੱਛੇ ਬੋਰਡ ਹੋਣ। ਜਿਹੜੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਹੈ, 1962 'ਚ ਬਣੀ ਸੀ ਤੇ 60 ਸਾਲ ਹੋ ਗਏ ਨੇ ਤੇ ਸੈਲਰੀ ਤੇ ਪੈਨਸ਼ਨ ਸਾਨੂੰ ਹਰ ਸਾਲ ਹੀ ਹਰ ਮਹੀਨੇ ਆਉਂਦੀ ਰਹਿੰਦੀ ਸਰਕਾਰ ਵੱਲੋਂ। ਪਰ ਜਿਹੜੀ ਸਾਡਾ ਜਿਹੜਾ ਬੇਸਿਕ Infrastructure ਹੈਗੀ ਹੈ, ਮੁੱਢਲਾ ਢਾਂਚਾ ਜਿਹੜਾ ਸਾਡਾ ਇੱਥੇ, ਉਹਨੂੰ ਅਪਗ੍ਰੇਡ ਕਰਨ ਵਾਸਤੇ ਸਾਨੂੰ ਕਦੇ ਇੱਦਾਂ ਦਾ ਸੈਪਰੇਟ ਗ੍ਰਾਂਟ ਨਹੀਂ ਮਿਲੀ ਪੰਜਾਬ ਗਵਰਨਮੈਂਟ ਵੱਲੋਂ। ਸੋ ਅਸੀਂ ਰਿਕੁਐਸਟ ਕੀਤੀ ਪੰਜਾਬ ਗਵਰਨਮੈਂਟ ਨੂੰ ਕਿ ਯੂਨੀਵਰਸਿਟੀ ਪੁਰਾਣੀ ਹੋ ਗਈ ਹੈ ਤੇ ਬਹੁਤ ਲੋੜ ਹੈ ਕਿ ਜਿਹੜਾ ਮੁੱਢਲਾ ਢਾਂਚਾ ਇੱਥੋਂ ਦਾ ਤੇ ਜਿਹੜੀ ਸਾਡੀ Infrastructure ਹੈ, ਉਹਨੂੰ ਸਟਰੈਂਥਨ ਕਰੀਏ। ਸੋ ਗਵਰਨਮੈਂਟ ਨੇ ਸਾਡੀਆਂ ਜੋ ਇੱਥੋਂ ਦੀਆਂ ਪ੍ਰਾਪਤੀਆਂ ਨੇ, ਯੂਨੀਵਰਸਿਟੀ ਦੀ ਦੇਣ ਹੈਗੀ ਪੰਜਾਬ ਨੂੰ, ਕਿਸਾਨੀ ਨੂੰ, ਐਗਰੀਕਲਚਰ ਨੂੰ, ਉਹਨੂੰ ਸਲਾਹਿਆ ਵਿਧਾਨ ਸਭਾ ਦੇ ਵਿੱਚ। ਸੋ ਉਹਨੂੰ ਮੁੱਖ ਰੱਖ ਕੇ ਇੱਕ ਇਹ ਸਪੈਸ਼ਲ ਕੈਪੀਟਲ ਗ੍ਰਾਂਟ 40 ਕਰੋੜ ਦੀ ਦਿੱਤੀ ਹੈ। ਸੋ ਇਸ ਗ੍ਰਾਂਟ ਦੇ ਵਿੱਚ ਇਹ ਫਲੈਕਸੀਬਲ ਗ੍ਰਾਂਟ ਹੈ, ਜਿਹਦੇ 'ਚ ਅਸੀਂ ਜਿਹੜੀ ਸਾਡੀ Infrastructure ਹੈ, ਉਹਨੂੰ ਰੀਵੈਂਪ ਕਰਨਾ, ਉਹਨੂੰ ਸਟਰੈਂਥਨ ਕਰਨਾ ਤੇ ਜਿਹਦੇ ਵਿੱਚ ਅਸੀਂ ਰਿਸਰਚ ਦੀਆਂ ਲੈਬੋਰਟਰੀ ਜਿਹੜੀਆਂ ਨੇ, ਉਹਨਾਂ ਦੀ ਅਪਗ੍ਰੇਡੇਸ਼ਨ ਕਰਨੀ ਹੈ ਤੇ ਜਿਹੜਾ ਹਾਈ ਐਂਡ ਇਕਵਿਪਮੈਂਟ ਹੈ, ਜਿਹਦੇ ਨਾਲ ਅਸੀਂ ਰਿਸਰਚ ਕਰਦੇ ਹਾਂ, ਜੋ ਵਰਲਡ ਕਲਾਸ ਦਾ ਹੋਏਗਾ, ਵਰਲਡ ਲੈਵਲ ਦਾ ਕੰਪੀਟ ਕਰਨ ਵਾਸਤੇ, ਉਹ ਖਰੀਦਾਂਗੇ। ਤੇ ਨਾਲ ਸਾਡੇ ਹੋਸਟਲਸ ਨੇ, ਉਹ 50 ਸਾਲ ਤੋਂ ਵੀ ਵੱਧ ਪੁਰਾਣੇ ਹੋ ਗਏ ਨੇ, ਉਹਨਾਂ ਨੂੰ ਅਸੀਂ ਅਪਗ੍ਰੇਡ ਕਰਨਾ ਤੇ ਨਾਲ ਨਾਲ ਸਾਡੀਆਂ ਜਿਹੜੀਆਂ ਸੜਕਾਂ ਨੇ ਇੱਥੇ, ਇਹਨਾਂ 'ਤੇ ਵੀ ਟ੍ਰੈਫਿਕ ਇੰਨਾ ਵੱਧ ਗਿਆ ਤੇ ਤੰਗ ਪੈਂਦੀਆਂ ਨੇ ਤੇ ਉਹਨਾਂ ਦੀ ਵੀ ਵਾਈਡਨਿੰਗ ਕਰਨੀ ਹੈ। ਤੇ ਸਾਡੇ ਕੋਲ ਹੋਸਪਿਟਲ ਆਪਣਾ, ਉਹਨੂੰ ਅਪਗ੍ਰੇਡ ਕਰਨਾ ਤੇ ਇਸ ਤਰ੍ਹਾਂ ਰੈਜੀਡੈਂਸ਼ੀਅਲ ਹਾਊਸਿਸ ਨੇ, ਉਹ ਵੀ ਪੁਰਾਣੇ ਹੋ ਗਏ ਨੇ, ਉਹਨਾਂ ਦੀ ਵੀ ਰੈਨੋਵੇਸ਼ਨ ਇਹਦੇ 'ਚ ਕਰਨੀ ਹੈ। ਤੇ ਨਾਲ ਨਾਲ ਸਾਡਾ ਮੇਲਾ ਗਰਾਊਂਡ ਵਧੀਆ, ਜਿੱਥੇ ਹੁਣ 1.5 ਲੱਖ ਲੋਕਾਂ ਨੇ ਆਉਣਾ ਹੈ ਤੇ ਜਦੋਂ ਬਾਰਿਸ਼ ਹੁੰਦੀ ਹੈ ਤੇ ਉੱਥੇ ਪਾਣੀ ਖੜ੍ਹ ਜਾਂਦਾ, ਉਹਨੂੰ ਅਸੀਂ ਅਪਗ੍ਰੇਡ ਕਰਨਾ ਹੈ।
ਇਹ ਬਹੁਤ ਕੁਝ ਸਾਡਾ ਹੁਣ ਇਸ ਗ੍ਰਾਂਟ 'ਚ ਹੋਣਾ। ਨਾਲ ਨਾਲ ਜਿਹੜੇ ਸਾਡੀਆਂ ਟੀਚਿੰਗ ਨੇ, ਟੀਚਿੰਗ ਦੇ ਵਿੱਚ ਸਾਡੇ ਬੱਚੇ ਨੇ BSc ਤੋਂ MSc ਤੱਕ ਪੜ੍ਹਦੇ ਨੇ, ਦੂਜੀਆਂ ਸਟੇਟਸ ਤੋਂ ਵੀ ਆ ਰਹੇ ਨੇ, ਦੂਜੇ ਕੰਟਰੀਆਂ ਤੋਂ ਵੀ ਆਉਂਦੇ ਆ। ਅਸੀਂ ਜਿਹੜੇ ਸਾਡੇ ਕਲਾਸਰੂਮ ਨੇ, ਉਹਨਾਂ ਨੂੰ ਅਸੀਂ ਚੰਗੇ ਨਵੇਂ ਕਲਾਸਰੂਮ ਜਿਹੜੇ ਨੇ, ਜਿਹਦੇ 'ਚ ਵੀਡੀਓ ਕਾਨਫਰੰਸਿੰਗ ਦੀ ਵੀ ਫੈਸਿਲਿਟੀ ਹੋਵੇ, ਅੱਛੇ ਬੋਰਡ ਹੋਣ, ਅਤੇ ਉਹ ਕਰਨਾ ਹੈਗਾ। ਸੋ ਇਹ ਸਾਰੀ ਅਸੀਂ ਰੀਵੈਂਪ ਕਰਨੀ ਹੈ ਰਿਸਰਚ ਦੀ Infrastructure ਅਤੇ ਸਿਵਲ ਵਰਕ ਜਿਹੜਾ ਸਾਡਾ ਹੋਸਟਲਾਂ ਦਾ, ਰੈਜੀਡੈਂਸ਼ੀਅਲ ਹਾਊਸਿਸ ਦਾ, ਉਹ ਕਰਨਾ ਅਤੇ ਨਾਲ ਨਾਲ ਅਸੀਂ ਜਿਹੜਾ ਹੋਸਟਲ ਇਹ ਸਾਰਾ ਰੀਵੈਂਪ ਕਰਨਾ। ਇਹਦੇ 'ਚ ਉਹ ਅਸੀਂ ਪ੍ਰਾਇਰਟੀ ਸੈੱਟ ਕਰਾਂਗੇ ਹੁਣ।
ਅੱਛਾ ਵੀ ਸਭ ਤੁਸੀਂ ਐਗਰੀ ਬਿਜ਼ਨਸ ਦੀ ਗੱਲ ਕੀਤੀ ਸੀ ਕਿ ਤੁਹਾਨੂੰ ਲੱਗਦਾ ਕਿ ਕਿਸਾਨਾਂ ਲਈ ਹੁਣ ਬੜਾ ਲਾਜ਼ਮੀ ਹੋ ਗਿਆ, ਤੇ ਇਸ ਸੰਬੰਧੀ PAU ਵੱਲੋਂ ਕਿਸ ਤਰ੍ਹਾਂ ਦੇ ਉਪਰਾਲੇ ਕੀਤੇ ਜਾਣਗੇ ਖਾਸ ਕਰਕੇ ਭਵਿੱਖ?
ਹੁਣ ਲਾਜ਼ਮੀ ਤਾਂ ਇਸ ਕਰਕੇ ਹੋ ਗਿਆ ਵੀ ਅਸੀਂ ਪਿੱਛੇ ਮਈ ਦੇ ਵਿੱਚ ਇੱਕ NRI farmers ਅਤੇ ਪੰਜਾਬ ਦੇ ਫਾਰਮਰ ਦਾ ਕੌਨਕਲੇਵ ਕਰਾਇਆ ਸੀ। ਅਸੀਂ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਤਾਂ ਬਹੁਤ ਵੱਡੇ ਵੱਡੇ ਫਾਰਮਰ ਹੋ, ਉੱਥੇ ਤੁਸੀਂ ਕਿੰਗਸ ਬਣੇ ਹੋਏ ਹੋ, ਤੁਹਾਡੀ ਜਿਹੜੀ ਅਚੀਵਮੈਂਟਸ ਨੇ ਜਾਂ ਤੁਹਾਡੀ ਅਚੀਵਮੈਂਟਸ ਹੈਗੀਆਂ, ਤੁਸੀਂ ਐਡੇ ਵੱਡੇ ਕਿਵੇਂ ਬਣੇ, ਉਹਦਾ ਕਾਰਨ ਕੀ ਹੈ? ਉਹ ਕਹਿੰਦੇ ਕਿ ਅਸੀਂ ਕਦੇ ਨਹੀਂ ਕਹਿੰਦੇ ਅਸੀਂ ਐਗਰੀਕਲਚਰ ਕਰਦੇ ਹਾਂ, ਉਹ ਕਹਿੰਦੇ ਅਸੀਂ ਤਾਂ ਇਹ ਕਹਿੰਦੇ ਕਿ ਅਸੀਂ ਐਗਰੀ ਬਿਜ਼ਨਸ ਕਰਦੇ ਹਾਂ। ਉਹਦੇ 'ਚ ਫਿਰ ਕੀ ਹੈ ਕਿ ਐਗਰੀ ਬਿਜ਼ਨਸ ਦੇ ਵਿੱਚ ਕੋਈ ਵੀ ਉਹ ਪ੍ਰੋਡਿਊਸ ਜਿਹੜੀ ਖੇਤੀ ਦੀ ਹੈਗੀ, ਉਹ ਕਦੇ ਵੀ ਮੰਡੀ 'ਚ ਨਹੀਂ ਲੈ ਕੇ ਜਾਂਦੇ, ਐਟ ਲੀਸਟ ਉਹ ਪ੍ਰਾਇਮਰੀ ਪ੍ਰੋਸੈਸਿੰਗ ਕਰਦੇ ਨੇ ਅਤੇ ਜਦੋਂ ਪ੍ਰਾਇਮਰੀ ਪ੍ਰੋਸੈਸਿੰਗ ਕਰਦੇ ਆ, ਉਹ ਡਿਵੈਲਪ ਕਰਦੇ ਨੇ ਪ੍ਰੋਡਕਟ, ਫਿਰ ਮਾਰਕੀਟਿੰਗ ਵੀ ਖੁਦ ਹੀ ਕਰਦੇ ਨੇ, ਜਿਹਦੇ ਨਾਲ ਉਹਨਾਂ ਨੂੰ ਡਬਲ ਮੁਨਾਫਾ ਹੋ ਜਾਂਦਾ ਜਿਹੜਾ ਕਿ ਰਾ ਹੈਂਡ ਜੇ ਉਹ ਮੰਡੀ 'ਚ ਲੈ ਕੇ ਜਾਣ। ਸੋ ਐਗਰੀ ਬਿਜ਼ਨਸ ਦੀ ਬਹੁਤ ਲੋੜ ਹੈ ਹੁਣ।
ਅੱਛਾ ਵੀ ਸਾਹਿਬ, ਆਖਰੀ ਸਵਾਲ ਹੈ ਮੇਰੇ ਵੱਲੋਂ, ਜਿਹੜੀ AI ਨੂੰ ਲੈ ਕੇ ਲਗਾਤਾਰ ਕਿਹਾ ਜਾ ਰਿਹਾ ਵੀ ਅੱਗੇ ਉਪਰਾਲੇ ਕੀਤੇ ਜਾਣਗੇ, ਸੋ ਕਿਸ ਕਿਸ ਸੈਕਟਰ ਦੇ ਵਿੱਚ ਲੱਗਦਾ ਹੈ ਕਿ ਇਹ ਜਿਹੜੀ AI ਹੈ ਉਹ ਮਦਦ ਕਰ ਸਕਦੀ ਹੈ ਕਿਸਾਨਾਂ ਨੂੰ ਤੇ ਖੇਤੀ ਨੂੰ?
ਦੇਖੋ, ਇਹ ਜਿੰਨੇ ਵੀ ਆਪਣੇ ਚਾਹੇ ਐਗਰੀਕਲਚਰ ਹੈਗਾ, ਮੈਡੀਕਲ ਹੈਗਾ, ਐਜੂਕੇਸ਼ਨ ਹੈਗਾ ਅਤੇ ਈਵਨ ਬਿਜ਼ਨਸ ਹੈਗਾ, ਸਾਰੇ ਲੋਕੀ ਇਹਦਾ ਫਾਇਦਾ ਲੈਣਾ ਚਾਹੁੰਦੇ ਨੇ ਹੁਣ ਅਤੇ ਸਾਰੇ ਹੀ ਲੱਗੇ ਨੇ ਕਿ ਸਾਡੇ ਸਾਡੇ ਫੀਲਡ 'ਚ ਕਿੱਥੇ ਕਿੱਥੇ ਅਸੀਂ ਯੂਜ਼ ਕਰ ਸਕਦੇ ਹਾਂ। ਇਸੇ ਤਰ੍ਹਾਂ ਐਗਰੀਕਲਚਰ 'ਚ ਹੁਣ ਅਸੀਂ ਸਾਡੇ ਸਾਇੰਟਿਸਟ ਵੇਖ ਰਹੇ ਨੇ ਕਿ ਐਗਰੀਕਲਚਰ ਦੇ ਵਿੱਚ ਇਹ ਸਾਨੂੰ ਕਿੱਥੇ ਮਦਦ ਕਰ ਸਕਦੀ ਹੈ, ਜਾਂ ਜਿਹੜੀਆਂ ਅਸੀਂ ਵਰਾਇਟੀਆਂ ਡਿਵੈਲਪ ਕਰਦੇ ਹਾਂ ਉੱਥੇ ਮਦਦ ਕਰੂਗੀ, ਅਤੇ ਜੇ ਕੀੜੇ ਆਉਂਦੇ ਨੇ, ਬਿਮਾਰੀਆਂ ਆਉਂਦੇ ਨੇ, ਉਹਦੀ ਪ੍ਰੋਟੈਕਸ਼ਨ ਵਾਸਤੇ ਮਦਦ ਕਰੂਗੀ। ਜੇ ਅਸੀਂ ਫਰਟੀਲਾਈਜ਼ਰ ਪਾਉਂਦੇ ਹਾਂ, ਉਹਦੀ ਕੰਜਪਸ਼ਨ ਘੱਟ ਕਰਨ ਵਾਸਤੇ ਫਰਟੀਲਾਈਜ਼ਰ ਐਪਲੀਕੇਸ਼ਨ 'ਚ ਮਦਦ ਕਰੂਗੀ। ਵੀਡੀਸਾਈਡ ਅਸੀਂ ਅਪਲਾਈ ਕਰਦੇ ਹਾਂ, ਉੱਥੇ ਕੀ ਮਦਦ ਕਰੂਗੀ। ਸੋ ਪ੍ਰੋਸੈਸਿੰਗ ਅਸੀਂ ਕਰਨੀ ਹੈ, ਉੱਥੇ ਕੀ ਮਦਦ ਕਰੂਗੀ। ਹਰ ਐਂਗਲ ਤੋਂ ਅਸੀਂ ਵੇਖ ਰਹੇ ਹਾਂ ਕਿ ਆਰਟੀਫਿਸ਼ਅਲ ਇੰਟੈਲੀਜੈਂਸ ਹੈਗੀ, ਉਹਨੂੰ ਅਸੀਂ ਕਿਵੇਂ ਯੂਜ਼ ਕਰ ਸਕਦੇ ਹਾਂ ਅਤੇ ਆਰਟੀਫਿਸ਼ਅਲ ਜਿਹੜੇ ਟੂਲਸ ਨੇ ਉਹ ਕਿਹੜੇ ਕਿਹੜੇ ਨੇ ਜਿਹੜੇ ਅਸੀਂ ਅੱਗੇ ਫਰਦਰ ਯੂਜ਼ ਕਰਨੇ ਨੇ।
ਇੱਕ ਪ੍ਰਪੋਜ਼ਲ ਸਬਮਿਟ ਕੀਤੀ ਅਸੀਂ
ਹਾਂਜੀ, ਇੱਕ ਅਸੀਂ ਆਰਟੀਫਿਸ਼ਅਲ ਇੰਟੈਲੀਜੈਂਸ ਦੇ ਵਿੱਚ ਪ੍ਰਪੋਜ਼ਲ ਸਬਮਿਟ ਕੀਤੀ ਹੈ to the Ministry of Higher Education, ਅਤੇ ਉਹਦੇ 'ਚ ਇਹ ਹੈਗਾ ਕਿ ਇੱਕ ਲੀਡ ਸੈਂਟਰ ਹੋਏਗਾ ਅਤੇ ਬਾਕੀ ਕੋਆਪਰੇਟਿੰਗ ਸੈਂਟਰ ਹੋਣਗੇ, ਅਤੇ PAU ਨੂੰ ਅਸੀਂ ਐਜ਼ ਏ ਲੀਡ ਸੈਂਟਰ ਰੱਖਿਆ। ਉਹ 'ਚ ਅਸੀਂ 17 ਹੋਰ ਸੈਂਟਰ ਨੈਸ਼ਨਲ ਅਤੇ ਇੰਟਰਨੈਸ਼ਨਲ, ਕੁਛ USA ਤੋਂ ਪਾਏ ਨੇ, ਕੈਨੇਡਾ ਤੋਂ ਪਾਏ ਨੇ, ਜਿਵੇਂ IIT Bombay ਅਸੀਂ ਪਾਇਆ, ਇਸਰੋ ਪਾਇਆ ਅਤੇ ਹੋਰ ਸਾਰੀਆਂ ਯੂਨੀਵਰਸਿਟੀਜ਼ ਨੇ, ਗੁਜਰਾਤ ਤੋਂ ਯੂਨੀਵਰਸਿਟੀਆਂ ਪਾਈਆਂ ਨੇ, ਈਵਨ ਅਸੀਂ ਬੰਗਲੌਰ ਤੋਂ ਯੂਨੀਵਰਸਿਟੀ ਪਾਈ ਹੈ। ਸੋ 17 ਇੰਸਟੀਚਿਊਟ ਅਸੀਂ ਉਹਦੇ 'ਚ ਨਾਲ ਆਪਣੇ ਜੋੜੇ ਨੇ। ਸੋ ਇਕੱਠੇ ਹੋ ਕੇ ਅਸੀਂ ਸਾਰਾ ਇਹ ਪ੍ਰਪੋਜ਼ਲ ਬਣਾ ਰਹੇ ਹਾਂ ਅਤੇ ਬਾਅਦ ਦੇ ਵਿੱਚ ਉਹਨੂੰ ਫਿਰ ਪੈਸਾ ਮਿਲ ਗਿਆ ਫੰਡ ਹੋ ਗਿਆ ਤੇ ਫਿਰ ਅਸੀਂ ਉਹ ਰਿਸਰਚ ਵੀ ਕਰਾਂਗੇ।
ਸਰ, ਇੱਕ ਵੈਰਾਈਟੀ ਦੀ ਗੱਲ ਕੀਤੀ ਗਈ ਸੀ, ਕਹਿੰਦੇ ਪਿਛਲੇ ਸਾਲ ਜਿਹੜੀਆਂ ਕੁਦਰਤੀ ਮਾਰਾਂ ਪਈਆਂ ਨੇ, ਉਹਦੇ ਬਾਵਜੂਦ ਵੀ ਜਿਹੜਾ ਆਪਾਂ ਜਿਹੜੀ ਚੌਲਾਂ ਦੀ ਜਿਹੜੀ ਪੈਦਾਵਾਰ ਜਿਹੜੀ ਆ ਪਿਛਲੇ ਸਾਲਾਂ ਨਾਲੋਂ ਜ਼ਿਆਦਾ।
PR 126 ਤੇ ਜਿਹੜੀ
ਉਹ ਇਸ ਕਰਕੇ ਹੈਗਾ ਵੀ ਜਿਹੜੀ ਵੈਰਾਈਟੀ ਹੈਗੀ, ਇਹ ਬਹੁਤ ਹਾਈ ਯੀਲਡਿੰਗ ਵੈਰਾਈਟੀ ਹੈ ਅਤੇ ਇਹ ਦੂਜੀਆਂ ਵੈਰਾਈਟੀਆਂ ਨਾਲੋਂ ਇੱਕ ਮਹੀਨਾ ਪਹਿਲਾਂ ਪੱਕ ਜਾਂਦੀ ਹੈ, ਪਾਣੀ ਵੀ ਇਹਨੂੰ ਘੱਟ ਲੱਗਦਾ ਹੈਗਾ ਅਤੇ ਦੂਜਾ ਇਹਦੇ 'ਚ ਹੈਗਾ ਇਹਦੀ ਹਾਈਟ ਵੀ 10% ਘੱਟ ਹੈ, ਇਹਦੀ ਪਰਾਲੀ ਵੀ ਘੱਟ ਬਣਦੀ ਹੈ। ਇਹ ਵੈਰਾਈਟੀ ਬਹੁਤ ਵਧੀਆ ਹੈਗੀ ਹੈ ਅਤੇ ਇਸ ਕਰਕੇ ਹਾਈ ਯੀਲਡ ਹੋਣ ਕਰਕੇ ਇਹਦੀ ਪ੍ਰੋਡਕਟੀਵਿਟੀ ਜ਼ਿਆਦਾ ਹੈਗੀ ਹੈ ਅਤੇ ਪੰਜਾਬ 'ਚ ਪ੍ਰੋਡਕਸ਼ਨ ਵੀ ਵਧ ਗਈ ਹੈ।
ਸਰ, ਕਿੰਨੀ ਪ੍ਰੋਡਕਸ਼ਨ ਜਿਹੜੀ ਵਧੀ ਸੀ?
4 ਲੱਖ ਟਨ। ਹੜ੍ਹਾਂ 6000 ਏਕੜ ਜਿਹੜਾ ਸੀ ਡੈਮੇਜ ਹੋ ਗਿਆ ਸੀ। ਰੀਪਲਾਂਟਿੰਗ ਤਾਂ ਹੋਈ ਹੈ, ਪਰ ਜਦੋਂ ਰੀਪਲਾਂਟਿੰਗ ਹੁੰਦੀ ਹੈ ਝਾੜ ਓਨਾ ਨਹੀਂ ਹੁੰਦਾ। ਫਿਰ ਵੀ ਉਹਦੇ ਬਾਵਜੂਦ ਵੀ 4 ਲੱਖ ਟਨ ਜਿਹੜੇ ਪੈਡੀ ਹੈ ਉਹ ਜ਼ਿਆਦਾ ਪ੍ਰੋਡਿਊਸ ਹੋਈ ਹੈ ਉਸ ਤੋਂ ਪਿਛਲੇ ਸਾਲ ਨਾਲੋਂ। 2022 ਤੋਂ ਜਿਹੜੀ ਸੀ ਉਹ 4 ਲੱਖ ਟਨ ਘੱਟ ਸੀ, ਹੜ੍ਹਾਂ ਦੇ ਬਾਵਜੂਦ ਵੀ 2023 4 ਲੱਖ ਟਨ ਵੱਧ ਗਈ ਹੈ।
ਅੱਛਾ ਵੀਰ ਸਾਹਿਬ, ਇੱਕ ਲਗਾਤਾਰ ਜਿਹੜਾ ਕਿਸਾਨਾਂ, ਹਾਲਾਂਕਿ ਪੰਜਾਬ ਸਾਡਾ ਖੇਤੀ ਪ੍ਰਧਾਨ ਸੂਬਾ, ਪਰ ਇਸ ਦੇ ਬਾਵਜੂਦ ਸਾਡੇ ਕਿਸਾਨ ਜਿਹੜੇ ਆ ਖੁਦਕੁਸ਼ੀਆਂ ਲਈ ਮਜਬੂਰ ਹੈ। PAU ਦੀ ਰਿਪੋਰਟ ਵੀ ਸੀਗੀ, ਸੋ ਇੱਕ ਕਿਸਾਨ ਅੱਜ ਵੀ ਪਰੇਸ਼ਾਨ, ਇਸੇ ਕਰਕੇ ਐਜੀਟੇਸ਼ਨ ਲਈ ਮਜਬੂਰ ਹੋ ਰਿਹਾ। ਸੋ ਕਿਸ ਤਰ੍ਹਾਂ ਦੀ ਸੁਵਿਧਾਵਾਂ ਜਿਹੜੀ ਕਿਸਾਨਾਂ ਨੂੰ ਦੇਖਦੇ ਹੋ?
ਦੇਖੋ, ਗੱਲ ਇਹ ਹੈਗੀ ਕਿ ਕਈ ਵਾਰੀ ਅਸੀਂ ਕਹਿ ਦਿੰਦੇ ਕਿ ਖੇਤੀ 'ਚ ਕੁਛ ਨਹੀਂ ਬਚਦਾ, ਇੱਦਾਂ ਦੀ ਕੋਈ ਗੱਲ ਨਹੀਂ। ਅਸੀਂ ਇੱਕ ਕਿੱਲੇ ਵਿੱਚੋਂ ਤਕਰੀਬਨ ਹੁਣ 20 ਕੁਇੰਟਲ ਕਣਕ ਕੱਢਦੇ ਹਾਂ ਅਤੇ 30 ਕੁਇੰਟਲ ਝੋਨਾ ਕੱਢਦੇ, 50 ਕੁਇੰਟਲ, ਅਤੇ ਤਕਰੀਬਨ ਲੱਖ ਦੇ ਲਗਭਗ ਉਹਦਾ ਆਮਦਨ ਆਉਂਦੀ ਆਪਾਂ ਨੂੰ। ਆਮਦਨ ਹੈਗੀ ਹੈ, ਪਰ ਸਾਡੇ ਜਿਹੜੇ ਖੇਤੀ ਦੇ ਖਰਚੇ ਉਹ ਬਹੁਤ ਵਧੇ ਹੋਏ ਨੇ। ਬੀਜ ਅਸੀਂ ਹਾਈਬ੍ਰਿਡ ਲੈਣੇ ਆ ਜਾਂ ਵਰਾਇਟੀਆਂ ਲੈਣੀਆਂ ਹਰ ਸਾਲ, ਖਾਦਾਂ ਵੀ ਲੈਣੀਆਂ, ਵੀਡੀਸਾਈਡ ਲੈਣੇ ਨੇ, ਕੀੜੇ ਮਾਰ ਦਵਾਈਆਂ ਲੈਣੀਆਂ, ਅਤੇ ਇੱਕ ਤਾਂ ਸਾਡੇ ਖਰਚੇ ਉਹ ਵੱਧ ਗਏ। ਦੂਜੇ ਸੋਸ਼ਲ ਜਿਹੜੇ ਫੰਕਸ਼ਨ ਆਪਾਂ ਕਰਦੇ ਹਾਂ, ਉਹਨਾਂ ਦੇ ਵੀ ਖਰਚੇ ਬਹੁਤ ਵਧੇ ਨੇ। ਫਿਰ ਦੇਖੋ, ਇੱਕ ਫਾਰਮਰ ਦਾ ਵੀ ਦਿਲ ਕਰਦਾ ਮੈਂ ਵੀ ਆਪਣੇ ਬੱਚੇ ਨੂੰ ਚੰਗੇ ਸਕੂਲ 'ਚ ਪੜ੍ਹਾਵਾਂ, ਸਭ ਦਾ ਦਿਲ ਕਰਦਾ। ਸੋ ਸਕੂਲਾਂ ਦੇ ਖਰਚੇ ਬਹੁਤ ਨੇ। ਇੱਕ ਹੁਣ ਬਿਮਾਰੀਆਂ ਇੰਨੀਆਂ ਵਧ ਗਈਆਂ ਨੇ ਅਤੇ ਹੈਲਥ ਅਵੇਅਰਨੈਸ ਵੀ ਹੈਗੀ ਅਤੇ ਸਾਡਾ ਬਿਮਾਰੀਆਂ 'ਤੇ ਖਰਚਾ ਬਹੁਤ ਜਿਹੜਾ ਉਹ ਕਰਨਾ ਹੀ ਪੈਂਦਾ ਆਪਾਂ ਨੂੰ। ਸੋ ਉਸ ਤੋਂ ਬਾਅਦ ਫਿਰ ਇਹ ਹੈ ਵੀ ਵਹੀਕਲ ਵੀ ਆਪਾਂ ਲੈਣੇ ਹੁੰਦੇ ਇੱਧਰ ਉੱਧਰ ਜਾਣ ਵਾਸਤੇ। ਹੁਣ ਇਹ ਹੈ ਵੀ ਹਰ ਇੱਕ ਫਾਰਮਰ ਦਾ ਵੀ ਦਿਲ ਕਰਦਾ ਮੇਰੇ ਕੋਲ ਵੀ ਗੱਡੀ ਹੋਵੇ, ਮੇਰੇ ਕੋਲ ਵੀ ਚੰਗਾ ਘਰ ਹੋਵੇ, ਮੇਰੇ ਬੱਚੇ ਵੀ ਚੰਗੀ ਤਰ੍ਹਾਂ ਪੜ੍ਹ ਜਾਣ। ਸੋ ਖਰਚੇ ਇੰਨੇ ਜ਼ਿਆਦਾ ਵੱਧ ਗਏ, ਜਿਹੜੀ ਖੇਤੀ ਹੈ ਨਾ ਉਹ ਖੇਤੀ ਦੇ ਸਿਰ 'ਤੇ ਸਾਰਾ ਖਰਚਾ ਨਹੀਂ ਚੱਲ ਸਕਦਾ, ਜਿਹਦੇ ਕਰਕੇ ਅਸੀਂ ਤੰਗ ਹੋ ਰਹੇ ਹਾਂ।
ਸਰ, ਬੀਜਾਂ ਦੀ ਗੱਲ ਕੀਤੀ ਗਈ ਹੈ ਕਿ ਬੀਜ ਜਿਹੜੇ ਨੇ ਇਸ ਵਾਰ ਕਿਸਾਨਾਂ ਨੂੰ ਜਿਹੜੇ ਮੁਹੱਈਆ ਕਰਵਾ ਦੂਗੀ PAU, ਕਿਸ ਤਰ੍ਹਾਂ ਜਿਹੜੇ ਨੇ ਪ੍ਰਬੰਧ ਕੀਤੇ ਗਏ ਨੇ ਤੇ ਮੇਲੇ ਦੇ ਦੌਰਾਨ ਜਿਹੜੇ ਨੇ ਕਿਸਾਨ?
ਜਿਵੇਂ ਹੁਣ ਅਸੀਂ ਮੇਲੇ 'ਤੇ ਵੀ ਪਿਛਲੇ ਵਾਰੀ ਇਹ ਹੁੰਦਾ ਸੀ ਕਿ ਸਾਡੇ ਕੋਲ ਬੀਜ ਘੱਟ ਹੁੰਦਾ ਸੀ, ਅਸੀਂ ਉਹਦੀ ਇੱਕੋ ਹੀ ਲਾਉਂਦੇ ਸੀ। ਹੁਣ ਸਾਡੇ ਕੋਲ ਬੀਜ ਵਾਧੂ ਹੈ, ਜਿੰਨਾ ਚਾਹਣ ਉਹ ਲਿਜਾ ਸਕਦੇ ਨੇ ਅਤੇ ਅਸੀਂ ਹਰੇਕ ਵਿੰਡੋ 'ਤੇ ਉਹੀ ਬੀਜ ਮਿਲੇਗਾ, ਜਿੱਥੇ ਜਿਹੜੀ ਮਰਜ਼ੀ ਵਿੰਡੋ 'ਤੇ ਲੱਗ ਜਾਓ ਤੁਹਾਨੂੰ ਬੀਜ ਮਿਲੇਗਾ।
ਪਿਛਲੀ ਵਾਰੀ ਬੜੀਆਂ ਕੰਪਲੇਂਟਾਂ ਆਈਆਂ ਨੇ ਵੀ ਬੀਜਾਂ ਦੀ ਨਹੀਂ ਮਿਲੇ।
ਹੁਣ ਨਹੀਂ ਆਏਗੀ, ਹੁਣ ਨਹੀਂ ਆਏਗੀ, ਕਿਉਂਕਿ ਪਿਛਲੀ ਵਾਰੀ ਸਾਡੇ ਕੋਲ ਫਰੀਦਕੋਟ ਫਾਰਮ ਨਹੀਂ ਸੀ, ਅਸੀਂ ਪ੍ਰੋਡਿਊਸ ਨਹੀਂ ਸੀ ਕਰ ਪਾਏ। ਹੁਣ ਤਾਂ ਸਾਡਾ 1200 ਏਕੜ ਦਾ ਫਾਰਮ ਹੈ, ਅਸੀਂ ਉੱਥੇ ਪ੍ਰੋਡਕਸ਼ਨ ਵਾਧੂ ਕਰ ਲਈ ਹੈ, ਹੁਣ ਸਾਡੇ ਕੋਲ ਬੀਜ ਸਫੀਸ਼ੀਐਂਟ ਹੈ।